ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸੰਗਤ ਜੀ, ਆਪ ਜੀਆਂ ਦੇ ਚਰਨਾਂ ਕਮਲਾਂ ਪਾਸ ਸਦਾ ਸਦਾ ਨਮਸਕਾਰ ਹੈ। ਸੰਗਤ ਜੀ, ਜਿਹੜੇ ਵੀ ਜੀਵ, ਜਿਹੜੇ ਵੀ ਮਨੁੱਖ ਇਸ ਵਕਤ ਗ੍ਰਸਤੀ ਜੀਵਨ ਜੀ ਰਹੇ ਨੇ, ਪਰ ਸਤਿਗੁਰੂ ਜੀ ਦੀ ਕਿਰਪਾ ਦਾ ਸਦਕਾ ਉਹਨਾਂ ਦੇ ਮਨ ਵਿੱਚ ਇਹ ਭਾਵ ਉੱਠਿਆ ਹੈ, ਇਹ ਭਾਵਨਾ, ਇਹ ਵਿਚਾਰ ਆਈ ਹੈ ਕਿ ਸਵਾ ਲੱਖ moolMantra ਆਰੰਭਿਆ ਜਾਏ। ਉਹਨਾਂ ਸੰਗਤਾਂ ਨੂੰ ਬਹੁਤ ਵਧਾਈਆਂ ਨੇ ਭਾਈ, ਕਿਉਂਕਿ ਸਵਾ ਲੱਖ moolMantra ਦਾ ਜਿਹੜਾ ਮਹਾਤਮ ਹੈ ਉਹ ਸਾਡੇ ਵਰਗੇ ਨੀਚ ਦੱਸ ਵੀ ਨਹੀਂ ਸਕਦੇ ਸੰਗਤ ਜੀ। ਉਹਦੇ 'ਚ ਕਿੰਨੀਆਂ ਕੁ ਬਰਕਤਾਂ ਨੇ, ਇਹ ਤੇ ਸਮਰੱਥ ਗੁਰੂ ਆਪ ਹੀ ਜਾਣਦੇ ਨੇ। ਸੰਤ ਬਾਬਾ ਨੰਦ Singh ਜੀ ਇਹ ਗੱਲ ਕਿਹਾ ਕਰਦੇ ਸਨ ਕਿ ਜਿਹੜਾ moolMantra ਹੈ ਉਹ ਦੁੱਧ ਦੇ ਸਮਾਨ ਹੈ, ਉਹਦੇ ਵਿੱਚੋਂ ਆਪ ਜੀ ਮੱਖਣ ਕੱਢੋ, ਭਾਵੇਂ ਉਹਦੇ ਚੋਂ ਖੋਇਆ ਬਣਾਓ, ਭਾਵੇਂ ਦਹੀਂ, ਚਾਹੇ ਲੱਸੀ, ਚਾਹੇ ਕੱਚੀ ਲੱਸੀ, ਚਾਹੇ ਪਨੀਰ, ਚਾਹੇ ਕਰੀਮ, ਕੁਛ ਵੀ, ਦੁੱਧ ਵਿੱਚ ਸਭੇ ਪਦਾਰਥ ਨੇ। ਸੰਗਤ ਜੀ, ਇਸੇ ਤਰ੍ਹਾਂ ਚਾਹੇ ਸੰਸਾਰੀ ਚਾਹੇ ਧਾਰਮਿਕ, moolMantra ਅਕਾਲ ਪੁਰਖ ਦਾ ਸਰੂਪ ਹੈ, ਗੁਰੂ ਨਾਨਕ ਦੇਵ ਜੀ ਦਾ ਸਰੂਪ ਹੈ, ਇਹਦੇ ਵਿੱਚ ਸਭੇ ਪਦਾਰਥ ਨੇ। ਸੰਗਤ ਜੀ, ਜੇ ਆਪ ਜੀ ਦੇ ਮਨ ਵਿੱਚ ਇਹ ਭਾਵਨਾ ਆਈ ਹੈ, ਪਰ ਆਪ ਜੀ ਦੇ ਰੁਝੇਵੇਂ ਬਹੁਤ ਨੇ, ਚਾਲੀ ਦਿਨ ਵਿੱਚ moolMantra ਕਰਨ ਦੀ ਅਵਸਥਾ ਬਹੁਤ ਵੱਡੀ ਹੈ, ਉਹ ਬਹੁਤ ਉੱਚੀ ਗੱਲ ਹੈ ਜੋ ਸਾਡੇ ਵਰਗੇ ਗ੍ਰਸਤੀ ਸੋਚ ਵੀ ਨਹੀਂ ਸਕਦੇ। ਪਰ ਜੇ ਆਪ ਜੀ ਦੇ ਮਨ ਵਿੱਚ ਇਹ ਭਾਵਨਾ ਹੈ ਤੇ ਉਹਦੇ ਵਾਸਤੇ ਇੱਕ ਜੁਗਤ ਇਹ ਹੈ ਕਿ ਜੇ ਆਪ ਕਿਸੇ ਕਾਰਨ ਕਰਕੇ ਚਾਲੀ ਦਿਨਾਂ ਦਾ ਜਾਪ ਨਹੀਂ ਕਰ ਸਕਦੇ, ਕਿਉਂਕਿ ਜੇ ਆਪ ਜੀ ਸਵਾ ਲੱਖ moolMantra ਚਾਲੀ ਦਿਨਾਂ ਵਿੱਚ ਕਰਨਾ ਚਾਹੁੰਦੇ ਹੋ ਤੇ ਭਾਈ ਉਹਦੇ ਬੱਤੀ ਮਾਲਾ ਬਣਨਗੀਆਂ ਇੱਕ ਦਿਨ ਦੀਆਂ, ਜੋ ਕਿ ਸੱਤ ਅੱਠ ਘੰਟੇ ਦਾ ਸਮਾਂ ਲੱਗਦਾ ਹੈ। ਸਧਾਰਨ ਤੌਰ 'ਤੇ ਕਿਸੇ ਵੀ ਗ੍ਰਸਤੀ ਦੇ ਕੋਲ ਇੰਨਾ ਵੱਡਾ ਸਮਾਂ ਕੱਢਣਾ ਸੁਖਾਲਾ ਨਹੀਂ। waheguru ਜੀ, ਜੇ ਆਪ ਜੀ ਚਾਲੀ ਦਿਨ ਨਹੀਂ ਕਰ ਸਕਦੇ ਬੱਤੀ ਮਾਲਾ, ਤੇ ਆਪ ਜੀ ਇੱਕ ਸੌ ਗਿਆਰਾਂ ਦਿਨਾਂ ਦਾ ਜਾਪ ਰੱਖੋ ਤੇ ਮਾਲਾ ਬਾਰਾਂ ਬਣਦੀਆਂ ਨੇ। ਇੱਕ ਦਿਨ ਵਿੱਚ ਆਪ ਜੀ ਬਾਰਾਂ ਮਾਲਾ ਕੱਢੋ, ਜੋ ਕਿ ਆਮ ਤੌਰ 'ਤੇ ਜੇ ਆਪ ਪੰਦਰਾਂ ਮਿੰਟਾਂ ਦੇ ਵਿੱਚ ਵੀ ਇੱਕ moolMantra ਦੀ ਮਾਲਾ ਕਰਦੇ ਹੋ ਇੱਕ ਸੌ ਅੱਠ ਮਣਕਿਆਂ ਵਾਲੀ, ਤੇ ਇੱਕ ਘੰਟੇ ਵਿੱਚ ਆਪ ਜੀ ਚਾਰ ਮਾਲਾ ਕੱਢਦੇ ਹੋ ਤੇ ਤਿੰਨ ਘੰਟੇ ਵਿੱਚ ਆਪ ਜੀ ਦੀਆਂ ਬਾਰਾਂ ਮਾਲਾ ਹੋ ਜਾਣਗੀਆਂ। ਆਪ ਜੀ ਇਹਨੂੰ ਵੰਡ ਕੇ ਵੀ ਕਰ ਸਕਦੇ ਹੋ, ਇੱਕ ਅੰਮ੍ਰਿਤ ਵੇਲੇ ਘੰਟਾ ਲਾ ਲਿਆ ਤੇ ਚਾਰ ਮਾਲਾ ਹੋ ਗਈਆਂ। ਦੁਪਹਿਰੇ ਸਾਰਾ ਕਾਜ ਕਰਕੇ ਇੱਕ ਘੰਟਾ ਦੁਪਹਿਰੇ ਲਾਓ, ਉਹਦੇ 'ਤੇ ਵੀ ਚਾਰ ਮਾਲਾ ਹੋ ਗਈਆਂ। ਇੱਕ ਸ਼ਾਮ ਨੂੰ ਲਾਓ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ।
ਸੰਗਤ ਜੀ, ਇਹ ਬਾਰਾਂ ਮਾਲਾ ਬਣਨਗੀਆਂ, ਜੋ ਕਿ ਇੱਕ ਸੌ ਗਿਆਰਾਂ ਦਿਨਾਂ ਵਿੱਚ ਆਪ ਜੀ ਦੇ ਇਸ ਜਾਪ ਦਾ ਭੋਗ ਪੈ ਜਾਏਗਾ। ਸੋ ਸੰਗਤ ਜੀ, ਜੇ ਆਪ ਜੀ ਬਾਰਾਂ ਵੀ ਨਹੀਂ ਕਰ ਸਕਦੇ ਤੇ ਗੁਰੂ ਮਹਾਰਾਜ ਜੀਆਂ ਦੇ ਅੱਗੇ ਆਪਣੀ ਭਾਵਨਾ ਰੱਖ ਕੇ ਆਪ ਜੀ ਇਸ ਜਾਪ ਨੂੰ ਛੇ ਮਹੀਨਿਆਂ 'ਚ ਵੀ ਕਰ ਸਕਦੇ ਹੋ। ਉਹਦੇ ਵਿੱਚ ਆਪ ਜੀ ਨੂੰ ਛੇ ਮਾਲਾ ਇੱਕ ਦਿਨ ਵਿੱਚ ਕੱਢੀ ਕੱਢਣੀਆਂ ਹੋਣਗੀਆਂ। ਸੋ ਉਹ ਆਪ ਜੀ ਦਾ ਭਾਵ ਹੈ, ਆਪ ਜੀ ਕਿੰਨਾ ਕਰ ਸਕਦੇ ਹੋ ਤੇ ਆਪ ਜੀ ਇਸ ਤਰ੍ਹਾਂ ਸਵਾ ਲੱਖ moolMantra ਸੁਖਾਲਾ ਕਰ ਸਕਦੇ ਹੋ। waheguru ਜੀ, ਜੇ ਇਸ ਵੀਡੀਓ ਨੂੰ ਕੋਈ ਧੀ ਭੈਣ ਜਿਨ੍ਹਾਂ ਦਾ ਅਜੇ ਗ੍ਰਸਤੀ ਜੀਵਨ ਸ਼ੁਰੂ ਨਹੀਂ ਹੋਇਆ, ਉਹਨਾਂ ਦੇ ਚਰਨਾਂ ਦੇ ਵਿੱਚ waheguru ਜੀ ਹੱਥ ਜੋੜ ਕੇ ਬੇਨਤੀ ਹੈ, ਅੱਜ ਆਪ ਜੀ ਦੇ ਕੋਲ ਬਹੁਤ ਟਾਈਮ ਹੈ। ਆਪ ਜੀ ਆਪਣੇ ਮਾਤਾ ਪਿਤਾ ਨੂੰ ਇਹ ਗੱਲ ਕਹਿ ਸਕਦੇ ਹੋ ਕਿ ਭਾਈ ਆਪਾਂ ਇਹ ਕੰਮ ਕੁਛ ਨਹੀਂ ਕਰਨਾ, ਚਾਲੀ ਦਿਨਾਂ ਦਾ ਆਪਾਂ ਜਾਪ ਰੱਖਣਾ ਹੈ, ਕਿਉਂਕਿ ਮਾਂ ਪਿਓ ਕਦੀ ਨਹੀਂ ਡੱਕਣਗੇ ਕਿ ਤੁਸੀਂ ਲੈ ਕੇ ਮਾਲਾ ਬੈਠੇ ਹੋ। ਅੱਜ ਆਪ ਜੀ ਦੇ ਕੋਲ ਸਮਾਂ ਹੈ। waheguru ਜੀ ਆਪਣੀ ਭੈਣ ਦੀ ਇਹ ਅਰਦਾਸ ਸਮਝ ਕੇ ਪ੍ਰਵਾਨ ਕਰਨਾ, ਜਿਨ੍ਹਾਂ ਬੀਬੀਆਂ ਦੇ ਅਜੇ ਵਿਆਹ ਨਹੀਂ ਹੋਏ ਨੇ। ਆਪ ਜੀ ਕਿਰਪਾ ਕਰਕੇ ਗੁਰੂ ਮਹਾਰਾਜ ਅੱਗੇ ਅਰਦਾਸਾਂ ਸੋਧ ਕੇ ਚਾਹੇ ਚਾਲੀ ਦਿਨਾਂ ਦਾ, ਚਾਹੇ ਇੱਕ ਸੌ ਗਿਆਰਾਂ ਦਿਨਾਂ ਦਾ, ਭਾਵੇਂ ਛੇ ਮਹੀਨਿਆਂ ਦਾ, ਸਵਾ ਲੱਖ moolMantra ਕਰਕੇ ਗੁਰੂ ਮਹਾਰਾਜ ਜੀਆਂ ਦੇ ਅੱਗੇ ਇਹ ਅਰਦਾਸ ਕਰੋ ਕਿ ਗੁਰੂ ਜੀ ਜਿਹਦੇ ਵੀ ਲੜ ਲਾਓ ਉੱਥੇ ਆਪਣਾ ਨਾਮ ਹੀ ਬਖਸ਼ਣਾ, ਅੰਮ੍ਰਿਤਧਾਰੀ ਦੇ ਲੜ ਲਾਣਾ, ਜਿੱਥੇ ਮੀਟ ਸ਼ਰਾਬ ਇਹਨਾਂ ਚੀਜ਼ਾਂ ਦੀ ਵਰਤੋਂ ਨਾ ਹੋਵੇ, ਕਿਉਂਕਿ ਬਾਅਦ ਵਿੱਚ ਕੰਡੇ ਕੱਢਣ ਨਾਲੋਂ ਸੰਗਤ ਜੀ ਪਹਿਲਾਂ ਉਪਰਾਲਾ ਕੀਤਾ ਚੰਗਾ ਹੈ। ਤੇ ਸਵਾ ਲੱਖ moolMantra 'ਚ ਇੰਨੀ ਸਮਰੱਥਾ ਹੈ ਕਿ ਗੁਰੂ ਮਹਾਰਾਜ ਆਪ ਜੀ ਦੀਆਂ ਬੇਨਤੀਆਂ ਪ੍ਰਵਾਨ ਕਰਦੇ ਨੇ। ਸੋ ਇੰਨੀਆਂ ਬੇਨਤੀਆਂ ਆਪ ਜੀਆਂ ਦੇ ਚਰਨਾਂ ਕਮਲਾਂ ਪਾਸ ਨੇ, ਆਪ ਜੀ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਨਾ। ਭੁੱਲ ਚੁੱਕ ਦੀ ਸ਼ਮਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।